ਜਦੋਂ ਮਾਲਵੇ ਦੀ ਧਰਤੀ ਤੇ ਗੁਰੂ ਹਰਰਾਏ ਸਾਹਿਬ ਆਏ ਨਾ, ਮਾਲਵੇ ਦੀ ਧਰਤੀ ਤੇ ਚਰਨ ਪਾਏ, ਤੇ ਜਿਹੜਾ ਅੱਜ ਨਾਭੇ ਤੇ ਪਟਿਆਲੇ ਦਾ ਰਾਜ ਹੈ, ਇਹ ਜਿਹੜਾ ਰਾਜ ਕਾਇਮ ਹੋਇਆ ਨਾ, ਇਹ ਗੁਰੂ ਹਰਰਾਏ ਸਾਹਿਬ ਜੀ ਦੇ ਵਾਕਾਂ ਨਾਲ ਕਾਇਮ। ਨਾਭੇ ਤੇ ਪਟਿਆਲੇ ਦਾ। ਕਹਿੰਦੇ ਇੱਕ ਕਾਲਾ ਸੀ, ਕਾਲੇ ਦੇ ਭਤੀਜੇ, ਕਾਲੇ ਦਾ ਜਿਹੜਾ ਭਰਾ ਸੀ, ਉਹ ਚੜ੍ਹਾਈ ਕਰ ਜਾਂਦਾ। ਤੇ ਕਾਲਾ ਚੌਧਰੀ ਸੀ ਮਹਿਰਾਜ ਦਾ, ਨਗਰ ਵਸਾਇਆ, ਮਹਿਰਾਜ ਦਾ ਚੌਧਰੀ ਕਾਲਾ। ਇਹਦੇ ਭਤੀਜੇ ਅਨਾਥ ਹੋ ਗਏ, ਪਿਤਾ ਚੜ੍ਹਾਈ ਕਰ ਗਿਆ। ਤੇ ਗੁਰੂ ਪਿਆਰਿਓ, ਖਾਣ ਵਾਸਤੇ ਕੁਝ ਨਹੀਂ। ਹੁਣ ਉਹਨਾਂ ਦੀ ਪਾਲਣਾ ਇਹਨੂੰ ਕਰਨੀ ਪੈਣੀ ਸੀ। ਜਦੋਂ ਗੁਰੂ ਸਾਹਿਬ ਆਏ ਮਾਲਵੇ ਵਿੱਚ, ਇਹਨੂੰ ਪਤਾ ਲੱਗਾ ਕਿ ਗੁਰੂ ਹਰਰਾਏ ਸਾਹਿਬ ਆਏ ਨੇ, ਬੜੇ ਦਇਆ ਦੇ ਘਰ ਨੇ। ਇਹ ਆਪਣੇ ਭਤੀਜਿਆਂ ਨੂੰ ਲੈ ਤੁਰਿਆ, ਫੂਲ ਤੇ ਸੰਦਲੀ, ਉਹਨਾਂ ਨੂੰ ਲੈ ਤੁਰਿਆ ਤੇ ਸਿਖਾ ਦਿੱਤਾ, ਚਲੋ ਆਪਾਂ ਗੁਰੂ ਹਰਰਾਏ ਸਾਹਿਬ ਦੇ ਕੋਲ ਚੱਲੀਏ, ਉਹ ਆਏ ਨੇ, ਤੁਹਾਡੀ ਭੁੱਖ ਦੂਰ ਕਰ ਦੇਣਗੇ ਮਹਾਰਾਜ। ਤੁਸੀਂ ਭੁੱਖੇ ਹੋ? ਕਹਿਣ ਲੱਗੇ, ਹਾਂ। ਤੁਹਾਨੂੰ ਕੱਪੜਾ ਨਹੀਂ ਮਿਲਦਾ? ਕਹਿਣ ਲੱਗੇ, ਨਹੀਂ। ਨਾ ਕੱਪੜਾ ਨਸੀਬ ਹੁੰਦਾ ਸੀ, ਨਾ ਰੋਟੀ ਨਸੀਬ ਹੁੰਦੀ ਸੀ। ਉਹ ਕਹਿਣ ਲੱਗਾ, ਇੱਕ ਕੰਮ ਕਰਿਓ, ਜਦੋਂ ਗੁਰੂ ਦੇ ਕੋਲ ਜਾ ਕੇ ਮੱਥਾ ਟੇਕੋਗੇ ਨਾ, ਤੇ ਆਪਣੇ ਢਿੱਡ ਤੋਂ ਕੱਪੜਾ ਚੱਕ ਕੇ ਢਿੱਡ ਵਜਾਉਣ ਲੱਗ ਜਿਓ। ਗੁਰੂ ਪਿਆਰਿਓ, ਉਹ ਲੈ ਕੇ ਆਇਆ ਕਾਲਾ, ਗੁਰੂ ਪਿਆਰਿਓ, ਭਤੀਜਿਆਂ ਨੂੰ ਲੈ ਕੇ ਆਇਆ। ਗੁਰੂ ਸਾਹਿਬ ਦੀ ਸ਼ਰਨ ਮੱਥਾ ਟੇਕਿਆ। ਮੱਥਾ ਟੇਕ ਕੇ ਉਹ ਨਿੱਕੇ ਨਿੱਕੇ ਬੱਚੇ ਜਿਹੜੇ ਸਨ, ਆਪਣਾ ਢਿੱਡ ਵਜਾਉਣ ਲੱਗ ਗਏ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਮੁਸਕਰਾ ਕੇ ਕਹਿੰਦੇ ਨੇ, ਕਾਲਿਆ, ਇਹ ਕੀ ਮੰਗਦੇ ਆ? ਇਹ ਕੀ ਕਹਿੰਦੇ ਆ? ਇਹ ਢਿੱਡ ਕਾਹਤੋਂ ਵਜਾਉਂਦੇ ਆ? ਉੱਥੇ ਹੱਥ ਜੋੜ ਕੇ ਕਿਹਾ ਸੀ, ਮਹਾਰਾਜ, ਇਹ ਕੱਪੜਾ ਮੰਗਦੇ ਆ, ਇਹ ਰੋਟੀ ਮੰਗਦੇ ਆ, ਇਹਨਾਂ ਨੂੰ ਨਾ ਕੱਪੜਾ ਨਸੀਬ ਹੁੰਦਾ ਹੈ, ਨਾ ਰੋਟੀ ਨਸੀਬ ਹੁੰਦੀ ਆ। ਤੇ ਹੱਸ ਕੇ ਗੁਰੂ ਹਰਰਾਏ ਸਾਹਿਬ ਕਹਿਣ ਲੱਗੇ, ਮਹਾਰਾਜ, ਇਹਨਾਂ ਦੇ ਘੋੜੇ ਜਮਨਾ ਤੱਕ ਪਾਣੀ ਪੀਣਗੇ, ਇੱਕ ਦਿਨ ਰਾਜੇ ਹੋਣਗੇ ਰਾਜੇ, ਇਹ ਰਾਜ ਕਰਨਗੇ। ਪਟਿਆਲੇ ਦਾ ਰਾਜ, ਨਾਭੇ ਦਾ ਰਾਜ ਮਹਾਰਾਜ ਨੇ ਉਹਨਾਂ ਦੀ ਝੋਲੀ ਵਿੱਚ ਪਾਇਆ। ਮਹਾਰਾਜ ਕਹਿੰਦੇ, ਰਾਜ ਕਰਨਗੇ, ਤੂੰ ਕਿਹੜੀ ਰੋਟੀ ਦੀ ਗੱਲ ਕਰਦਾ, ਕਿਹੜੇ ਕੱਪੜੇ ਦੀ ਗੱਲ ਕਰਦਾ, ਇਹ ਤਾਂ ਰਾਜੇ ਹੋਣਗੇ ਰਾਜੇ। ਤੇ ਬਾਣੀ ਕਹਿੰਦੀ, ਭਿਖਾਰੀ ਤੇ ਰਾਜ ਕਰਾਵੇ। ਜਦੋਂ ਗੁਰੂ ਕਿਰਪਾ ਕਰਦਾ ਹੈ, ਗੁਰੂ ਪ੍ਰਸੰਨ ਹੁੰਦਾ ਹੈ, ਜਦੋਂ ਗੁਰੂ ਨਦਰ ਕਰਦਾ ਹੈ, ਸਤਿਗੁਰ ਨਦਰ। ਅਸੀਂ ਬਚਨ ਇੱਕ ਪੜ੍ਹਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖਾਂ ਖੁਸ਼ੀਆਂ, ਲੱਖਾਂ ਪਾਤਸ਼ਾਹੀਆਂ, ਉਹ ਸੱਜਣੋ ਓਦਣ ਝੋਲੀ ਵਿੱਚ ਪੈਂਦੀਆਂ ਜੇ, ਜਿੱਦਣ ਗੁਰੂ ਨਦਰ ਕਰਦਾ ਜੇ। ਜੇ ਗੁਰੂ ਦੀ ਨਦਰ ਨਹੀਂ ਤੇ ਬੰਦਾ ਕੱਖਾਂ ਵਾਂਗੂ ਰੁਲ ਜਾਂਦਾ। ਆਖੋ ਸਤਨਾਮ। ਤੇ ਜਿੱਦਣ ਗੁਰੂ ਦੀ ਨਜ਼ਰ ਸਵੱਲੀ ਹੋ ਜਾਂਦੀ ਆ, ਕੱਖਾਂ ਵਾਂਗੂ ਰੁਲਦੇ ਵੀ ਰਾਜੇ ਬਣ ਜਾਂਦੇ ਆ।
ਇਹ ਰਾਜੇ ਬਣ ਜਾਂਦੇ ਆ, ਪਰ ਗੁਰੂ ਦੀ ਨਜ਼ਰ ਲੈਣ ਵਾਸਤੇ ਗੁਰੂ ਦੀ ਸੇਵਾ ਕਰਨੀ ਪੈਂਦੀ ਹੈ, ਗੁਰੂ ਦੀ ਸੇਵ ਕਮਾਣੀ ਪੈਂਦੀ ਹੈ। ਕਹਿਣ ਲੱਗੇ, ਲੱਖਾਂ ਖੁਸ਼ੀਆਂ ਉਹਨਾਂ ਦੀ ਝੋਲੀ ਵਿੱਚ ਪੈਂਦੀਆਂ ਨੇ, ਲੱਖਾਂ ਪਾਤਸ਼ਾਹੀਆਂ ਦੇ ਮਾਲਕ ਉਹ ਬਣਦੇ ਆ ਜਿਨ੍ਹਾਂ ਤੇ ਗੁਰੂ ਨਜ਼ਰ ਕਰ ਦੇਵੇ। ਪਰ ਯਾਦ ਰੱਖਣਾ, ਜੇ ਨਜ਼ਰ ਪੁੱਠੀ ਹੋ ਗਈ ਨਾ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ। ਤੇ ਜੇ ਸੱਜਣਾ ਨਜ਼ਰ ਗੁਰੂ ਨੇ ਕਿਤੇ ਪੁੱਠੀ ਕਰ ਦਿੱਤੀ, ਫਿਰ ਵੱਡੇ ਵੱਡੇ ਰਾਜਿਆਂ ਨੂੰ ਵੀ ਘਾਹ ਖੋਤਣ ਲਾ ਦਿੰਦਾ ਜੇ। ਆਖੋ ਸਤਨਾਮ। ਫਿਰ ਵੱਡੇ ਵੱਡੇ ਰਾਜੇ ਵੀ ਘਾਹ ਖੋਤਣ ਲੱਗ ਜਾਂਦੇ ਆ। ਤੇ ਜੇ ਮਹਾਰਾਜ ਕਿਰਪਾ ਕਰਦਾ ਭਿਖਾਰੀ ਤੇ ਰਾਜ ਕਰਾਵੇ, ਫਿਰ ਮਹਾਰਾਜ ਭਿਖਾਰੀ ਨੂੰ ਵੀ ਰਾਜ ਗੱਦੀ ਤੇ ਬਿਠਾ ਦਿੰਦਾ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਤੇ ਭਿਖਾਰੀ ਨੂੰ ਰਾਜਾ ਤੇ ਰਾਜੇ ਨੂੰ ਭਿਖਾਰੀ ਬਣਾ ਦਿੰਦਾ ਹੈ ਮੇਰਾ ਮਾਲਕ, ਏਡਾ ਵੱਡਾ ਹੈ। ਤੇ ਮਹਾਰਾਜ ਨੇ ਬਚਨ ਕਰ ਦਿੱਤਾ ਤੇ ਬਚਨ ਜਿਹੜੇ ਨੇ ਪੂਰੇ ਹੋਣੇ ਨੇ, ਕਿਉਂਕਿ ਜਿਹੜਾ ਬਚਨ ਗੁਰੂ ਦਾ ਨਾ, ਉਹ ਕਦੇ ਗੁਰਮੁਖੋ ਖਾਲੀ ਨਹੀਂ ਜਾਂਦਾ। ਗਿਰ ਬਸਦਾ ਜਲ ਪਵਨ ਜਾਹੇਗੋ, ਇੱਕ ਸਾਧ ਬਚਨ ਅਟਲਾਦਾ। ਕਹਿਣ ਲੱਗੇ ਫਿਰ ਸਕਦੇ ਆ, ਨਾਸ ਹੋ ਸਕਦਾ ਹੈ ਪਾਣੀ, ਧਰਤੀ, ਆਕਾਸ਼, ਚੰਦ, ਸਭ ਕੁਝ, ਪਰ ਯਾਦ ਰੱਖਣਾ ਗੁਰੂ ਦਾ ਬਚਨ ਕਦੇ ਨਹੀਂ ਫਿਰਦਾ, ਗੁਰੂ ਦਾ ਬਚਨ ਪੂਰਾ ਹੋਏਗਾ। ਇੱਕ ਸਾਧ ਬਚਨ ਅਟਲਾਦਾ, ਇਹ ਅਟਲ ਹੈ। ਗੁਰੂ ਨੇ ਬਾਹ ਕਰ ਦਿੱਤਾ, ਬਚਨ ਹੋਇਆ, ਉਹਨਾਂ ਨੂੰ ਰਾਜ ਬਖਸ਼ ਦਿੱਤੇ, ਉਹ ਖੁਸ਼ ਹੋ ਗਏ। ਤੇ ਕਾਲਾ ਭਤੀਜਿਆਂ ਨੂੰ ਲੈ ਕੇ ਘਰ ਆਇਆ। ਉਹਦੀ ਘਰ ਵਾਲੀ ਕਹਿਣ ਲੱਗੀ, ਕੀ ਲੈ ਕੇ ਆਏ ਹੋ, ਇਹਨਾਂ ਨੂੰ ਕੀ ਦਵਾ ਕੇ ਲਿਆਇਆ ਹੈ? ਤੇ ਉਹ ਕਹਿਣ ਲੱਗਾ, ਮੈਂ ਇਹਨਾਂ ਨੂੰ ਰਾਜ ਦਵਾ ਕੇ ਲਿਆਇਆ, ਰਾਜ। ਗੁਰੂ ਨੇ ਬਚਨ ਕਰ ਦਿੱਤਾ, ਤੂੰ ਰੋਟੀ ਦੀ ਕਿਹੜੀ ਗੱਲ ਕਰਦਾ ਹੈ, ਕੱਪੜਿਆਂ ਦੀ ਕਿਹੜੀ ਗੱਲ ਕਰਦਾ ਹੈ, ਇਹ ਰਾਜ ਕਰਨਗੇ ਰਾਜ। ਤੇ ਉਹਦੀ ਘਰ ਵਾਲੀ ਕਹਿਣ ਲੱਗੀ, ਇਹਨਾਂ ਨੂੰ ਤਾਂ ਰਾਜ ਦਵਾ ਲਿਆਇਆ, ਭਲਕੇ ਇਹਨਾਂ ਕੋਲੋਂ ਤੇਰੇ ਪੁੱਤਰਾਂ ਨੇ ਜੁੱਤੀਆਂ ਖਾਣੀਆਂ, ਜੁੱਤੀਆਂ। ਜਾ, ਇਹਨਾਂ ਨੂੰ ਵੀ ਲੈ ਕੇ ਜਾ। ਇਹਨਾਂ ਨੂੰ ਤਾਂ ਰਾਜ ਦਵਾ ਲਿਆਇਆ ਏ, ਭਲਕੇ ਤੇਰੇ ਜਿਹੜੇ ਪੁੱਤਰ ਨੇ ਇਹਨਾਂ ਦੇ ਨੌਕਰ ਲੱਗੇ ਫਿਰਨਗੇ। ਤੇ ਹੁਣ ਇੱਕ ਕੰਮ ਕਰ, ਤੂੰ ਇਹਨਾਂ ਨੂੰ ਵੀ ਲੈ ਕੇ ਜਾ। ਤੇ ਗੁਰੂ ਪਿਆਰੇ, ਉਸੇ ਵੇਲੇ ਜਦੋਂ ਕਾਲੇ ਦੀ ਘਰ ਵਾਲੀ ਨੇ ਕਿਹਾ ਵੀ ਜਲਦੀ ਜਾ, ਹੁਣ ਇਹਨਾਂ ਨੂੰ ਰਾਜ ਦਵਾ ਕੇ ਲਿਆ, ਗੁਰੂ ਤੋਂ ਬਚਨ ਕਰਾ ਕੇ ਲਿਆ, ਇਹਨਾਂ ਨੂੰ ਵੀ ਰਾਜ ਦੇ ਦੇਣ। ਤੇ ਕਹਿੰਦੇ ਨੇ ਕਾਲਾ ਆਪਣੇ ਬੱਚਿਆਂ ਨੂੰ ਲੈ ਕੇ ਗਿਆ ਤੇ ਜਾ ਕੇ ਗੁਰੂ ਦੇ ਕੋਲ ਜਦੋਂ ਪਹਿਲਾਂ ਕਹਿ ਦਿੱਤਾ ਵੀ ਤੁਸੀਂ ਵੀ ਜਾ ਕੇ ਢਿੱਡ ਵਜਾਇਓ, ਜਦੋਂ ਗਏ ਢਿੱਡ ਵਜਾਉਣ ਲੱਗ ਗਏ ਤੇ ਗੁਰੂ ਹਰਰਾਏ ਸਾਹਿਬ ਕਹਿਣ ਲੱਗੇ, ਹੁਣ ਇਹ ਕੀ ਮੰਗਦੇ ਆ?
ਹੁਣ ਇਹ ਕੀ ਮੰਗਦੇ ਆ? ਤੇ ਉਹ ਕਹਿਣ ਲੱਗਾ, ਮਹਾਰਾਜ, ਇਹ ਵੀ ਉਹ ਕੁਝ ਮੰਗਦੇ ਆ ਜਿਹੜਾ ਮੇਰੇ ਭਤੀਜਿਆਂ ਨੇ ਮੰਗਿਆ ਸੀ। ਜਿਹੜਾ ਕੁਝ ਮੇਰੇ ਭਤੀਜਿਆਂ ਨੇ ਮੰਗਿਆ ਸੀ, ਉਹ ਕੁਝ ਮੰਗਦੇ ਆ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਕਾਲਿਆ, ਜਿਨ੍ਹਾਂ ਨੂੰ ਮਿਲਣਾ ਸੀ ਉਹ ਲੈ ਗਏ ਆ, ਉਹ ਲੈ ਗਏ, ਰਾਜ ਤਾਂ ਉਹਨਾਂ ਨੂੰ ਹੀ ਮਿਲੇਗਾ, ਪਰ ਅਸੀਂ ਬਚਨ ਕਰਦੇ ਆ, ਇਹ ਕਦੇ ਭੁੱਖੇ ਨਹੀਂ ਮਰਨਗੇ, ਇਹਨਾਂ ਨੂੰ ਟੈਕਸ ਨਹੀਂ ਦੇਣਾ ਪਏਗਾ, ਕਿਸੇ ਦੇ ਅਧੀਨ ਨਹੀਂ ਰਹਿਣਗੇ। ਆਖੋ ਸਤਨਾਮ। ਇਹ ਕਿਸੇ ਦੇ ਅਧੀਨ ਨਹੀਂ ਰਹਿਣਗੇ, ਇਹਨਾਂ ਨੂੰ ਕਿਸੇ ਦਾ ਟੈਕਸ ਨਹੀਂ ਦੇਣਾ ਪਏਗਾ, ਪਰ ਰਾਜ ਮਿਲੇਗਾ ਸੰਦਲੀ ਨੂੰ ਤੇ ਫੂਲ ਨੂੰ ਮਿਲੇਗਾ। ਜਿਹੜੇ ਨਾਭੇ ਦੇ, ਪਟਿਆਲੇ ਦੇ ਵੱਡੇ ਸੀ ਨਾ, ਉਹ ਸੰਦਲੀ ਤੇ ਫੂਲ ਸਨ, ਸੰਦਲੀ ਤੇ ਫੂਲ, ਜਿਨ੍ਹਾਂ ਦਾ ਰਾਜ ਹੋਇਆ, ਰਾਜਾ ਪਟਿਆਲੇ ਵਾਲੇ, ਨਾਭੇ ਵਾਲੇ। ਤੇ ਮਹਾਰਾਜ ਨੇ ਕਿਹਾ, ਇਹ ਕਿਸੇ ਦੇ ਅਧੀਨ ਨਹੀਂ ਰਹਿਣਗੇ, ਆਪਣੀ ਕਮਾਈ ਕਰਨਗੇ, ਖਾਣਗੇ। ਸੋ ਮਹਾਰਾਜ ਨੇ ਬਚਨ ਕਰਕੇ ਗੁਰਮੁਖੋ ਰਾਜ ਝੋਲੀ ਵਿੱਚ ਪਾਇਆ। ਐਡੇ ਵੱਡੇ ਦਾਤੇ ਨੇ ਗੁਰੂ ਹਰਰਾਏ ਸਾਹਿਬ ਮਹਾਰਾਜ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।